ਲਓ ਜੀ ਬਾਈ ਜੀ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਬਲੌਗ 'ਚ। ਅੱਜ ਆਪਾਂ ਤਿੰਨੋਂ ਜਣੇ ਚੱਲੇ ਆ ਗੰਨੇ ਦਾ ਬੀਜ ਲੈਣ ਵਾਸਤੇ ਸਰਦਾਰ ਕਾਕਾ ਸਿੰਘ ਖਾਲਸਾ ਜੀ ਦੇ ਖੇਤ, ਤੇ ਅੱਜ ਤੁਹਾਨੂੰ ਦਿਖਾਉਣੇ ਆ ਅੱਗੇ। ਬਣੇ ਰਹੋ ਬਾਈ ਆਪਣੇ ਬਲੌਗ ਨਾਲ। ਇਹ ਬਾਈ ਜੀ ਆਪਣੇ ਪਿੰਡ ਦੀ ਫਿਰਨੀ, ਤੇ ਇਧਰ ਅੱਗੇ ਨੇਗੇ ਵਰਕਸ਼ਾਪ, ਜਿੱਥੇ ਮਸ਼ੀਨਾਂ ਖੜੀਆਂ ਨੇਗੀਆਂ। ਅਵਤਾਰ ਤੇ ਨਾਜਰ ਸਿੰਘ ਦੀ ਵਰਕਸ਼ਾਪ ਹੈਗੀ। ਇਹ ਆਪਣੇ ਪਿੰਡ ਦਾ ਮੇਨ ਗੇਟ ਆ। ਇਹ ਬਰੇਟੇ ਵਾਲੀ ਸੜਕ ਹੈ। ਇਸ ਸਾਈਡ ਕਾਕਾ ਸਿੰਘ ਖਾਲਸਾ ਦਾ ਖੇਤ ਹੈ, ਜਿੱਥੋਂ ਆਪਾਂ ਨੇ ਗੰਨੇ ਦਾ ਬੀਜ ਲੈ ਕੇ ਆਉਣਾ ਹੈਗਾ। ਤੇ ਵਿਊ ਦੇਖੋ ਕਿੰਨਾ ਸੋਹਣਾ ਆ ਰਿਹਾ ਸੱਜਣੋ। ਤੇ ਕਣਕਾਂ ਵੀ ਆ ਗਈਆਂ, ਪੰਜ ਸੱਤ ਦਿਨਾਂ ਦੇ ਵਿੱਚ ਵੱਢ ਦਿੱਤੀਆਂ ਜਾਣਗੀਆਂ ਸਾਰੀਆਂ। ਤੇ ਕਣਕ ਵੀ ਕਹਿੰਦੀ ਹੈ ਜੱਟਾ ਹੁਲਾਰੇ ਮਾਰਦੀ ਆ, ਮੈਂ ਆ ਜਾ ਛੇਤੀ, ਵੱਢਣ ਵਾਸਤੇ ਤਿਆਰ ਰਹਿ। ਤੇ ਇੱਥੇ ਆਪਾਂ ਆਏ ਸੀ ਕੰਡੇ ਤੇ, ਅੱਗੇ ਖੜਿਆ ਸੀਗਾ ਚੜ੍ਹਤ ਸਿੰਘ, ਤੇ ਆਪਾਂ ਨੇ ਇੱਥੋਂ ਕੰਡਾ ਕਰਵਾਉਣਾ ਹੈਗਾ। ਹੁਣ ਆਪਾਂ ਇੱਥੇ ਕੰਡੇ ਤੇ ਟਰੈਕਟਰ ਲਾਉਣੇ ਆਗੇ, ਤੇ ਉਹ ਸਾਹਮਣੇ ਚੜ੍ਹਤ ਵੀਰਾ ਖੜਿਆ ਹੈਗਾ, ਕਹਿੰਦਾ ਵੀ ਕੰਡਾ ਦੇਖ ਕੇ ਫੇਰ ਹੀ ਤੁਹਾਨੂੰ ਅੱਗੇ ਤੋਰੂੰਗਾ ਮੈਂ। ਲੈ ਵੀ ਮਿੱਤਰੋ, ਇੱਥੇ ਆਪਾਂ ਨੇ ਕੰਡਾ ਕਰਵਾ ਕੇ ਅੱਗੇ ਆਪਾਂ ਚੱਲੇ ਖੇਤ ਨੂੰ। ਨਾਲੇ ਨਾਲੇ ਪਟੜੀ ਜਾ ਕੇ ਅੱਗੇ ਆਉਂਦਾ ਹੈਗਾ ਖੇਤ, ਜਿੱਥੇ ਆਪਾਂ ਨੇ ਜਾਣਾ ਹੈਗਾ, ਤੇ ਆਪਾਂ ਜਿੱਥੋਂ ਗੰਨੇ ਦਾ ਬੀਜ ਲੈ ਕੇ ਆਵਾਂਗੇ। ਤੇ ਤੁਸੀਂ ਵਿਊ ਦੇਖ ਸਕਦੇ ਹੋ, ਬਹੁਤ ਸੋਹਣਾ ਵਿਊ ਆਉਂਦਾ ਹੈਗਾ ਇੱਥੋਂ। ਤੇ ਲਓ ਵੀ ਮਿੱਤਰੋ, ਇੱਥੋਂ ਆਪਾਂ ਨੇ ਪਟੜੀ ਤੋਂ ਮੋੜਤਾ ਟਰੈਕਟਰ। ਉਹ ਸਾਹਮਣੇ ਪੌਂਡੀ ਹੈ ਬਾਈਆਂ ਦੀ, ਜਿੱਥੋਂ ਆਪਾਂ ਬੀਜ ਵਾਸਤੇ ਗੰਨੇ ਲੈ ਕੇ ਜਾਣੇ ਨੇਗੇ। ਮਹਿਤਾਬ ਹੋਰ ਮੱਖਣ ਹੋਰ ਪੌਂਡੀ ਬੀਜਣਗੇ ਇਸ ਵਾਰ। ਤੇ ਉਹ ਦੇਖੋ ਤੁਸੀਂ, ਗੰਨਿਆਂ ਦਾ ਇੱਥੋਂ ਹੀ ਪਤਾ ਲੱਗਦਾ ਹੈ ਕਿ ਕਿੰਨੇ ਲੰਮੇ ਗੰਨੇ ਨੇਗੇ। ਲੈ ਵੀ ਮਿੱਤਰਾ, ਇਹ ਆ ਗਈ ਪੌਂਡੀ, ਤੇ ਚੋ ਪੌਣੇ ਕਿੱਲੇ ਵਾਂਗ ਤਾਂ ਇਹਨਾਂ ਨੇ ਵੱਢ ਹੀ ਦਿੱਤਾ ਹੈਗਾ।
ਲਓ ਜੀ ਬਾਈ ਜੀ, ਅੱਜ ਆਪਾਂ ਆਏ ਆ ਮਤਾਬ ਹੋਰ ਵਾਸਤੇ ਕਮਾਦ ਦਾ ਬੀਜ ਲੈਣ, ਗੰਨੇ ਦਾ ਬੀਜ ਲੈਣ।
ਕੀ ਕਹਿਣਾ ਭੈਣ ਦਾ ਵੀਰਿਆ।
ਇਹ ਮਤਾਬ ਹੈ, ਅੱਜ ਮਾਸਟਰ ਫਸ ਗਿਆ ਆਪਾਂ ਨੂੰ।
ਹੂੰ, ਅੱਜ ਚੱਕ ਦਾਂਗੇ ਗੱਲਰੀ ਢਾ ਦਾਂਗੇ ਆਪਾਂ, ਕਹਿੰਦੇ ਦੇਖੀ।
ਇਹ ਹੈਗਾ ਬਾਈ ਆਪਣਾ ਤਾਇਆ ਕਾਕਾ ਸਿੱਖ, ਇਹਦੀ ਪੌਂਡੀ ਸੀ, ਇਹਦੇ ਕੋਲੋਂ ਲੈ ਕੇ ਜਾਵਾਂਗੇ ਬੀਜ। ਇਹ ਸੱਜਣ ਪੁਰਸ਼ ਵੀ ਆਪਣੇ ਪਿੰਡ ਦਾ ਹੀ ਹੈਗਾ। ਚੱਲ ਲੱਗ ਮਤਾਬ ਬਾਈ, ਗੰਨੇ ਚੈੱਕ ਕਰੋ ਤੁਸੀਂ, ਲੰਬਾਈ ਬਹੁਤ ਹੈਗੀ। ਉਹ ਬਾਈ ਦੇ ਹੱਥ 'ਚ ਦੇਖੋ ਗੰਨਾ, ਘੱਟੋ ਘੱਟ ਬਾਰਾਂ ਫੁੱਟ ਦਾ ਹੋਣਾ, ਦਸ ਬਾਰਾਂ ਫੁੱਟ ਦਾ।
ਉਧਰ ਜਾ
ਆ ਆਪਣੇ ਮਾਸਟਰ ਜੀ ਲੱਗੇ, ਮਸਾਂ ਫਸਿਆ ਅੱਜ ਮਾਸਟਰ।
ਡਾਂਗਾ ਵਰਗੀ ਗੰਨੇ ਹੈ।
ਲਓ ਜੀ ਬਾਈ, ਜਿੰਨਾ ਗੰਨਾ ਆਪਾਂ ਨੂੰ ਚਾਹੀਦਾ ਸੀ ਉਨਾ ਕਹਿੰਦੇ ਹੋ ਗਿਆ ਪੂਰਾ, ਤੇ ਹੁਣ ਆਪਾਂ ਘਰੇ ਜਾਣ ਦੀ ਤਿਆਰੀ ਕਰਾਂਗੇ। ਹਲੇ ਇਹ ਇੱਕ ਸਾਈਡ ਤੇ ਸਿੱਟਿਆ ਪਿਆ, ਟਰਾਲੀ ਸੈੱਟ ਕਰਕੇ ਉੱਤੋਂ, ਤੇ ਜਿੰਨਾ ਪਿਆ ਇਹ ਵੀ ਵਿੱਚ ਪਾਵਾਂਗੇ। ਤੇ ਤੁਹਾਨੂੰ ਦਿਖਾਉਂਦੇ ਆ ਉਧਰ ਮਹਿਤਾਬ ਹੋਰ ਨੇ ਪੰਜ ਸੱਤ ਗੰਨੇ ਛਾਂਟਵੇਂ ਕੱਢੇ ਨੇਗੇ, ਕਹਿੰਦੇ ਜੂਸ ਕਢਾ ਕੇ ਲੈ ਕੇ ਜਾਣਗੇ ਸੱਜਣ ਬੇਲੀ ਹੋਰੀ ਅੱਜ। ਕਹਿੰਦੇ ਸਾਰੇ ਟੱਬਰ ਨੂੰ ਜੂਸ ਪਿਲਾ ਦੇਣਾ ਹੈਗਾ ਅੱਜ, ਪਿਓਰ ਗੰਨੇ ਦਾ ਜੂਸ। ਨਾਲ ਅਜੇ ਲੈ ਕੇ ਆਏ ਨੇ ਪੁਦੀਨਾ ਤੇ ਨਿੰਬੂ। ਤੇ ਲੈ ਵੀ ਮਿੱਤਰੋ, ਹੁਣ ਆਪਾਂ ਨੇ ਟਰਾਲੀ ਕਰ ਲਈ ਸੈੱਟ ਸਾਰੀ ਤੇ ਹੁਣ ਆਪਣੇ ਜਾਣ ਦੀ ਤਿਆਰੀ ਹੈਗੀ। ਲਓ ਜੀ ਸੱਜਣੋ, ਹੁਣ ਆਪਾਂ ਚੱਲ ਪਏ ਪਿੰਡ ਨੂੰ। ਆਪਣੇ ਨਾਲ ਸਰਦਾਰ ਕਾਕਾ ਸਿੰਘ ਖਾਲਸਾ ਜੀ, ਮਹਿਤਾਬ ਸਿੰਘ, ਇੱਕ ਖੁਦ ਮੈਂ ਤੇ ਇੱਕ ਜਣਾ ਸਿੰਘ ਜੀ ਜੋ ਗੰਨੇ ਚੂਪ ਰਹੇਗਾ। ਤੇ ਇਸ ਦੇ ਨਾਲ ਹੀ ਅੱਜ ਦਾ ਬਲੌਗ ਹੁੰਦਾ ਹੈ ਖਤਮ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਦੋਸਤੋ।